ਪਿਛਲੇ ਹਫਤੇ ਦੀ ਗੱਲ ਹੈ, ਮੈਂ ਆਪਣੀ ਮੰਮੀ ਨਾਲ ਗੱਲ ਕਰ ਰਹੀ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਮੰਮੀ, ਜਿਹੜਾ ਪ੍ਰੋਗਰਾਮ ਮਾਂ ਕਹਿੰਦੀ ਹੈ ਮੈਂ ਕਰਦੀ ਹਾਂ, ਉਹਦੇ ਵਿੱਚ ਮੈਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਸੁਣਾਉਂਦੀ ਹਾਂ, ਤੁਹਾਡੀਆਂ ਸਿੱਖਿਆਵਾਂ ਲੋਕਾਂ ਨਾਲ ਸਾਂਝੀਆਂ ਕਰਦੀ ਹਾਂ। ਪਰ ਅਫਸੋਸ ਦੀ ਗੱਲ ਹੈ ਕਿ ਦਸ ਵਿੱਚੋਂ ਦੋ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਧਿਆਨ ਸਿੱਖਿਆਵਾਂ ਤੇ ਨਾ ਹੋ ਕੇ ਸਿਰਫ ਇਸ ਚੀਜ਼ ਤੇ ਹੁੰਦਾ ਹੈ ਕਿ ਮੈਂ ਕੀ ਪਹਿਨ ਕੇ ਬੈਠੀ ਹਾਂ, ਕੀ ਗੱਲ ਕਿੱਦਾਂ ਬੋਲ ਰਹੀ ਹਾਂ, ਹੋਰ ਤਾਂ ਹੋਰ ਕਿ ਮੈਂ ਆਪਣੀ ਇੰਟਰੋਡਕਸ਼ਨ ਕਿਵੇਂ ਦਿੰਨੀ ਹਾਂ। ਮੰਮੀ ਮੁਸਕਰਾਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਪੁੱਤ, ਜ਼ਿੰਦਗੀ ਵਿੱਚ ਅੱਗੇ ਵਧਣ ਲਈ ਸਿਰਫ ਪ੍ਰਸ਼ੰਸਕਾਂ ਦੀ ਹੀ ਜ਼ਰੂਰਤ ਨਹੀਂ ਹੁੰਦੀ, ਉਹਦੇ ਨਾਲ-ਨਾਲ ਸਾਡੇ ਆਲੋਚਕ ਹੋਣੇ ਵੀ ਜ਼ਰੂਰੀ ਆ, ਤਾਂ ਕਿ ਸਾਨੂੰ ਸਾਡੀਆਂ ਗਲਤੀਆਂ ਦਾ ਪਤਾ ਲੱਗਦਾ ਰਹੇ। ਫਿਰ ਇੱਕ ਖਿਆਲ ਦਿਮਾਗ ਵਿੱਚ ਆਇਆ, ਆਲੋਚਕ ਤੇ ਨਿੰਦਕ, ਇਹਨਾਂ ਵਿੱਚ ਵੀ ਤਾਂ ਫਰਕ ਹੁੰਦਾ ਹੀ ਹੋਣਾ ਨਾ। ਆਲੋਚਕ ਬੇਸ਼ੱਕ ਸਾਡੀਆਂ ਗਲਤੀਆਂ, ਸਾਡੀਆਂ ਕਮੀਆਂ ਸਾਨੂੰ ਦੱਸਦੇ ਆ, ਪਰ ਜੋ ਨਿੰਦਕ ਹੁੰਦੇ ਨੇ ਨਾ, ਉਹਨਾਂ ਦਾ ਧਿਆਨ ਸਿਰਫ ਤੇ ਸਿਰਫ ਕਮੀਆਂ ਤੇ ਹੀ ਜਾਂਦਾ। ਉਹ ਉਸ ਚੀਜ਼ ਨੂੰ ਦੇਖ ਹੀ ਨਹੀਂ ਪਾਉਂਦੇ ਜੋ ਅਸੀਂ ਦਿਖਾਣਾ ਚਾਹੁੰਦੇ ਹਾਂ। ਪੋਜ਼ਿਟਿਵਿਟੀ ਤਾਂ ਉਹਨਾਂ ਨੂੰ ਦਿਖਦੀ ਨਹੀਂ, ਜੋ ਨੈਗੇਟਿਵ ਚੀਜ਼ ਨਾ ਹੁੰਦੇ ਹੋਏ ਵੀ ਉਹਨਾਂ ਨੂੰ ਨੈਗੇਟਿਵ ਦਿਖਦੀ ਹੈ, ਉਹੀ ਤਾਂ ਨਿੰਦਕ ਨੇ। ਮਾਂ ਨੇ ਫਿਰ ਮੈਨੂੰ ਇੱਕ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਆਰਟਿਸਟ ਬੰਦਾ ਸੀ, ਉਹ ਡਰਾਇੰਗ ਬਹੁਤ ਸੋਹਣੀ ਕਰਦਾ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਐਗਜ਼ੀਬਿਸ਼ਨਾਂ ਨਹੀਂ ਸੀ ਲੱਗਦੀਆਂ, ਜਿਹੜੀਆਂ ਲੱਗਦੀਆਂ ਵੀ ਸੀ ਉਹ ਬਹੁਤ ਉੱਚੇ ਪੱਧਰ ਦੀਆਂ ਹੁੰਦੀਆਂ ਸੀ। ਤੇ ਇੱਕ ਵਾਰੀ ਉਸਨੇ ਆਪਣੀ ਡਰਾਇੰਗ ਬਣਾਈ ਤੇ ਉਸਦੇ ਦਿਲ ਵਿੱਚ ਆਇਆ, ਕਿਉਂ ਨਾ ਇਸ ਬਾਰੇ ਲੋਕਾਂ ਦੇ ਵਿਚਾਰ ਜਾਣੀਏ ਕਿ ਲੋਕ ਮੇਰੀ ਡਰਾਇੰਗ ਬਾਰੇ ਕੀ ਸੋਚਦੇ ਨੇ। ਇਹ ਸੋਚ ਕੇ ਉਸਨੇ ਇੱਕ ਬਹੁਤ ਸੋਹਣੀ ਪੈਨਸਲ ਦੇ ਨਾਲ ਡਰਾਇੰਗ ਤਿਆਰ ਕੀਤੀ। ਫਿਰ ਉਹ ਤਿਆਰ ਕੀਤੀ ਹੋਈ ਡਰਾਇੰਗ ਨੂੰ ਸੜਕ ਦੇ ਕਿਨਾਰੇ ਉੱਤੇ ਲਗਾ ਦਿੱਤਾ ਤੇ ਨਾਲ ਇੱਕ ਪੈਨਸਲ ਰੱਖ ਦਿੱਤੀ, ਨੀਚੇ ਨੋਟ ਲਿਖ ਕੇ ਲਗਾ ਦਿੱਤਾ ਕਿ ਇਹ ਮੇਰੀ ਬਣਾਈ ਹੋਈ ਡਰਾਇੰਗ ਹੈ, ਇਹਦੇ ਵਿੱਚ ਅਗਰ ਤੁਹਾਨੂੰ ਕਿਤੇ ਵੀ ਕੋਈ ਵੀ ਕਮੀ ਲੱਗਦੀ ਏ, ਉੱਥੇ ਇੱਕ ਡਾਟ ਲਗਾ ਦਿਓ। ਇੰਨਾ ਕਰਕੇ ਉਹ ਘਰ ਨੂੰ ਚਲਾ ਗਿਆ। ਜਿਉਂ ਹੀ ਉੱਥੋਂ ਰਾਹਗੀਰ ਲੰਘਣ ਲੱਗੇ, ਪੇਂਟਿੰਗ ਦੇਖਦੇ, ਪੈਨਸਲ ਚੱਕਦੇ, ਡਾਟ ਲਗਾ ਦਿੰਦੇ। ਜਦੋਂ ਉਹ ਸ਼ਾਮ ਨੂੰ ਉੱਥੇ ਵਾਪਸ ਆਇਆ ਤੇ ਆ ਕੇ ਕੀ ਦੇਖਦਾ ਹੈ, ਪੇਂਟਿੰਗ ਤਾਂ ਦਿਖ ਹੀ ਨਹੀਂ ਸੀ ਰਹੀ, ਕਿਉਂਕਿ ਸਾਰੀ ਪੇਂਟਿੰਗ ਹੀ ਡਾਟ ਨਾਲ ਭਰ ਗਈ ਸੀ, ਥਾਂ ਥਾਂ ਤੇ ਡਾਟ ਲੱਗ ਗਏ ਸੀ।
ਉਹ ਬਹੁਤ ਨਿਰਾਸ਼ ਹੋਇਆ। ਉਹਨੇ ਡਰਾਇੰਗ ਚੱਕੀ ਤੇ ਘਰ ਨੂੰ ਵਾਪਸ ਆ ਗਿਆ। ਉਹਨੂੰ ਉਦਾਸ ਦੇਖ ਕੇ ਉਹਦੇ ਪਿਓ ਨੇ ਕਾਰਨ ਪੁੱਛਿਆ ਤੇ ਉਸਨੇ ਸਾਰੀ ਗੱਲ ਦੱਸੀ ਤੇ ਉਹਦੇ ਪਿਓ ਨੇ ਉਹਨੂੰ ਸਮਝਾਇਆ ਕਿ ਪੁੱਤ, ਐਦਾਂ ਕਰ, ਇੱਕ ਹੋਰ ਡਰਾਇੰਗ ਤਿਆਰ ਕਰ ਤੇ ਨਾਲ ਜਦੋਂ ਹੁਣ ਇਹਨੂੰ ਰੱਖੇਗਾ ਉੱਥੇ ਇੱਕ ਰਬੜ ਰੱਖ ਦੀਂ, ਥੱਲੇ ਨੋਟ ਲਿਖ ਕੇ ਲਗਾ ਦੀਂ ਕਿ ਤੁਹਾਨੂੰ ਜਿੱਥੇ-ਜਿੱਥੇ ਵੀ ਕੋਈ ਗਲਤ ਚੀਜ਼ ਬਣੀ ਲੱਗ ਰਹੀ ਹੈ, ਰਬੜ ਦੇ ਨਾਲ ਉਹਨੂੰ ਮਿਟਾ ਕੇ ਤੁਸੀਂ ਪੈਨਸਲ ਦੇ ਨਾਲ ਉਹਨੂੰ ਦੁਬਾਰਾ ਸਹੀ ਕਰ ਦਿਓ। ਉਸ ਆਰਟਿਸਟ ਨੇ ਉਦਾਂ ਹੀ ਕੀਤਾ। ਡਰਾਇੰਗ ਤਿਆਰ ਕੀਤੀ, ਸੜਕ ਦੇ ਕਿਨਾਰੇ ਰੱਖੀ, ਨਾਲ ਇਰੇਜ਼ਰ ਰੱਖ ਦਿੱਤੀ, ਨਾਲ ਪੈਨਸਲ ਰੱਖ ਦਿੱਤੀ, ਨੋਟ ਵੀ ਲਿਖ ਕੇ ਲਗਾ ਦਿੱਤਾ ਕਿ ਜਿਹਨੂੰ ਜਿੱਥੇ ਗਲਤੀ ਲੱਗਦੀ ਹੈ ਉਹਨੂੰ ਠੀਕ ਕਰ ਦਿਓ। ਜਦੋਂ ਉਹ ਸ਼ਾਮ ਨੂੰ ਵਾਪਸ ਆਇਆ ਤਾਂ ਕੀ ਦੇਖਦਾ ਹੈ ਕਿ ਡਰਾਇੰਗ ਜਿਉਂ ਦੀ ਤਿਉਂ ਹੀ ਹੈ, ਕਿਸੇ ਨੇ ਕੁਝ ਨਹੀਂ ਕੀਤਾ, ਕੋਈ ਵੀ ਚੇਂਜ ਨਹੀਂ ਹੋਇਆ। ਉਹ ਬੜਾ ਹੈਰਾਨ ਹੋਇਆ। ਡਰਾਇੰਗ ਚੱਕੀ ਤੇ ਪਿਓ ਕੋਲ ਵਾਪਸ ਚਲਾ ਗਿਆ ਤੇ ਪਿਓ ਨੂੰ ਸਾਰੀ ਗੱਲ ਦੱਸੀ। ਪਿਓ ਨੇ ਹੱਸ ਕੇ ਉਹਨੂੰ ਸਮਝਾਇਆ, ਪੁੱਤਰ, ਇਹੀ ਦੁਨੀਆ ਹੈ। ਜਦੋਂ ਤਾਂ ਦੂਸਰਾ ਬੰਦਾ ਕੰਮ ਕਰਦਾ ਹੈ, ਉਹਦੀ ਪ੍ਰਸ਼ੰਸਾ ਨਹੀਂ ਕਰ ਹੁੰਦੀ ਇਹਨਾਂ ਤੋਂ, ਉਹਦੇ ਵਿੱਚ ਨਗੋਚ ਕੱਢਦੇ ਆ, ਆਹ ਨਹੀਂ ਠੀਕ, ਉਹ ਨਹੀਂ ਠੀਕ, ਇੱਦਾਂ ਹੋਣਾ ਚਾਹੀਦਾ, ਉੱਦਾਂ ਹੋਣਾ ਚਾਹੀਦਾ। ਪਰ ਜਦੋਂ ਉਹੀ ਕੰਮ ਆਪ ਨੂੰ ਕਰਨਾ ਪੈਂਦਾ ਹੈ ਨਾ, ਸਭ ਪਿੱਛੇ ਹਟ ਜਾਂਦੇ ਨੇ। ਮੈਂ ਸਮਝ ਗਈ ਸੀ ਕਿ ਮਾਂ ਕੀ ਸਮਝਾਉਣਾ ਚਾਹੁੰਦੀ ਹੈ। ਮੰਮੀ ਦੇ ਸਮਝਾਉਣ ਦਾ ਮਤਲਬ ਇਹੀ ਸੀ ਕਿ ਜੇਕਰ ਸੌ ਵਿੱਚੋਂ ਦਸ ਲੋਕ ਤੁਹਾਡੇ ਖਿਲਾਫ ਹੈ ਨਾ, ਤੇ ਪਰਵਾਹ ਨਾ ਕਰੋ, ਕਿਉਂਕਿ ਸੌ ਵਿੱਚੋਂ ਬਾਕੀ ਨੱਬੇ ਤਾਂ ਤੁਹਾਡੇ ਨਾਲ ਨੇ ਨਾ। ਜੋ ਕਰ ਰਹੇ ਹੋ ਤੁਸੀਂ ਉਹਨਾਂ ਖਾਤਰ ਕਰ ਰਹੇ ਹੋ, ਆਪਣੇ ਦਿਲ ਦੀ ਤਸੱਲੀ ਲਈ ਕਰ ਰਹੇ ਹੋ। ਜਦੋਂ ਸਾਨੂੰ ਪਤਾ ਅਸੀਂ ਚੰਗਾ ਕੰਮ ਕਰਦੇ ਹਾਂ ਨਾ, ਤੇ ਫਿਰ ਕਿਸ ਦੀ ਪਰਵਾਹ ਨਹੀਂ ਕਰੀਦੀ। ਦੇਖਿਆ ਜਾਵੇ ਤਾਂ ਲੋਕਾਂ ਨੇ ਤਾਂ ਸੰਤ ਮਹਾਤਮਾ ਵੀ ਨਹੀਂ ਛੱਡੇ, ਉਹਨਾਂ ਨੂੰ ਵੀ ਤਾਂ ਉਹਨਾਂ ਦੇ ਟਾਈਮ 'ਚ ਨਿੰਦਿਆ ਹੀ ਆ। ਅਸੀਂ ਤਾਂ ਫਿਰ ਹੈ ਹੀ ਕੀ ਆ। ਮੈਂ ਉਸ ਦਿਨ ਤੋਂ ਇਹ ਚੀਜ਼ ਦਿਮਾਗ ਵਿੱਚ ਬਿਠਾ ਲਈ ਕਿ ਜਿਹਨੇ ਜੋ ਕਹਿਣਾ ਕਹੀ ਜਾਵੇ, ਮੈਨੂੰ ਪਤਾ ਹੈ ਮੈਂ ਇੱਕ ਚੰਗਾ ਕੰਮ ਕਰ ਰਹੀ ਹਾਂ ਤੇ ਆਪ ਸਭ ਦੇ ਪਿਆਰ ਤੇ ਸਾਥ ਨਾਲ ਇਹ ਕੰਮ ਇੱਦਾਂ ਹੀ ਕਰਦੀ ਰਹਾਂਗੀ।